ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਜ਼ਿਲ੍ਹੇ ਦੇ ਵਿੱਚ ਬੁੱਧਵਾਰ ਰਾਤ 10 ਵਜੇ ਬੱਦਲ ਫਟ ਗਿਆ। ਇਸ ਕਾਰਨ ਰਾਮਪੁਰ ਦੇ ਦਰਸ਼ਲ ਨਾਲੇ ਦੇ ਵਿੱਚ ਹੜ੍ਹ ਆ ਗਿਆ। ਇਸ ਕਾਰਨ ਰਾਤ ਭਰ ਤਕਲੀਚ ਬਾਜ਼ਾਰ ਦੇ ਵਿੱਚ ਹਫੜਾ ਦਫੜੀ ਮਚ ਗਈ ਤੇ ਰਾਤ ਨੂੰ ਹੀ ਬਾਜ਼ਾਰ ਦੇ ਵਿੱਚ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਭੇਜ ਦਿੱਤਾ ਗਿਆ। ਇਹ ਘਟਨਾ ਰਾਮਪੁਰ ਦੇ ਦਰਸ਼ਾਲ ਇਲਾਕੇ ਦੇ ਵਿੱਚ ਵਾਪਰੀ ਹੈ ਤੇ ਨਾਲੇ ਵਿੱਚ ਬੱਦਲ ਫਟਣ ਕਾਰਨ ਕੋਈ ਜਾਨੀ ਜਾਂ ਮਾਲੀ ਨੁਕਸਾਨ ਤਾਂ ਨਹੀਂ ਹੋਇਆ। ਪਿਛਲੇ 24 ਘੰਟਿਆਂ ਦੌਰਾਨ ਨੈਣਾ ਦੇਵੀ ਦੇ ਵਿੱਚ ਸਭ ਤੋਂ ਵੱਧ 92.6 ਮਿਲੀਮੀਟਰ ਮੀਂਹ ਪਿਆ ਤੇ ਰਾਏਪੁਰ ਦੇ ਮੈਦਾਨ ਦੇ ਵਿੱਚ 81.6 ਮਿਲੀਮੀਟਰ, ਪੱਛੜ ਦੇ ਵਿੱਚ 75.1 ਮਿਲੀਮੀਟਰ, ਕਾਂਗੜਾ ਦੇ ਵਿੱਚ 62.5 ਮਿਲੀਮੀਟਰ ਤੇ ਧਰਮਸ਼ਾਲਾ 'ਚ 42.5 ਮੀਟਰ ਦੇ ਨਾਲ ਨਾਲ ਨਾਇਡੂ ਦੇ ਵਿੱਚ 32.6 ਮਿਲੀਮੀਟਰ ਤੇ ਕਸੌਲੀ ਦੇ ਵਿੱਚ 32.5 ਮਿਲੀਮੀਟਰ ਤੇ ਨੰਗਲ ਡੈਮ ਦੇ ਵਿੱਚ 26.2 ਮਿਲੀਮੀਟਰ ਮੀਂਹ ਪਿਆ। ਦੱਸੇ ਭਾਰੀ ਬਾਰਿਸ਼ ਦੇ ਕਾਰਨ ਚੰਡੀਗੜ੍ਹ ਮਨਾਲੀ ਚਾਰ ਮਾਰਗੀ ਸੜਕ ਨੂੰ ਲਗਭਗ 40 ਘੰਟਿਆਂ ਬਾਅਦ ਬਹਾਲ ਕਰ ਦਿੱਤਾ ਗਿਆ। ਦੁਵਾੜਾ ਤੋਂ ਬਾਅਦ ਬੀਤੀ ਰਾਤ ਝਲੋਗੀ ਨੇੜੇ ਇੱਕ ਵੱਡਾ ਜ਼ਮੀਨ ਖਿਸਕ ਗਈ। ਇਸ ਦੇ ਕਾਰਨ ਹਾਈਵੇ ਦੋਵਾਂ ਥਾਵਾਂ ਤੋਂ ਬੰਦ ਹੋ ਗਿਆ ਸੀ। ਦੁਪਹਿਰ 12 ਵਜੇ ਦੋਵਾਂ ਥਾਵਾਂ ਉੱਤੇ ਹਾਈਵੇ ਨੂੰ ਬਹਾਲ ਕਰ ਦਿੱਤਾ ਗਿਆ। ਹਾਲਾਂਕਿ ਮੌਕੇ ਉੱਤੇ ਪਹਾੜੀ ਤੋਂ ਪੱਥਰ ਡਿੱਗਣ ਦਾ ਖਤਰਾ ਹਜੇ ਵੀ ਬਣਿਆ ਹੋਇਆ ਹੈ। ਦੁਵਾੜਾ ਦੇ ਵਿੱਚ ਪਹਾੜੀ ਤੋਂ ਵੱਡੀਆਂ ਚੱਟਾਨਾਂ ਡਿੱਗਣ ਦੇ ਕਾਰਨ ਚਾਰ ਮਾਰਗੀ ਫਲਾਈਓਵਰ ਪੁਲ ਨੂੰ ਵੀ ਨੁਕਸਾਨ ਪਹੁੰਚਿਆ। ਹਾਈਵੇ ਬੰਦ ਹੋਣ ਦੇ ਕਾਰਨ ਅੱਜ ਦੁਪਹਿਰ 12 ਵਜੇ ਤੱਕ ਸੈਂਕੜੇ ਵਾਹਨ ਸੜਕ ਕਿਨਾਰੇ ਫਸੇ ਰਹੇ। ਖਾਣ ਪੀਣ ਦੇ ਲਈ ਨੇੜੇ ਤੇੜੇ ਹੋਟਲ ਅਤੇ ਢਾਬਿਆਂ ਦਾ ਵੀ ਕੋਈ ਪ੍ਰਬੰਧ ਨਹੀਂ ਸੀ। ਇਸ ਨੂੰ ਦੇਖਦੇ ਹੋਏ ਸਥਾਨਕ ਪ੍ਰਸ਼ਾਸਨ ਦੀ ਮਦਦ ਦੇ ਨਾਲ ਸਥਾਨਕ ਲੋਕਾਂ ਨੇ ਸੜਕ ਕਿਨਾਰੇ ਫਸੇ ਲੋਕਾਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਕੀਤਾ। ਪਹਾੜਾਂ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਇਸ ਕਾਰਨ ਬਿਲਾਸਪੁਰ ਦੇ ਵਿੱਚ ਸਤਲੁਜ ਦਰਿਆ ਉੱਤੇ ਬਣੇ ਕੋਲ ਡੈਮ ਤੋਂ 24 ਘੰਟਿਆਂ ਦੇ ਅੰਦਰ ਤੀਜੀ ਵਾਰ ਪਾਣੀ ਛੱਡਿਆ ਗਿਆ। ਕੋਲ ਡੈਮ ਪ੍ਰਬੰਧਨ ਨੇ ਅੱਜ ਸਵੇਰੇ 7:30 ਵਜੇ ਪਾਣੀ ਛੱਡਣ ਦੀ ਚੇਤਾਵਨੀ ਵੀ ਕੀਤੀ ਸੀ। ਕੋਲ ਡੈਮ ਪ੍ਰਬੰਧਨ ਨੇ ਅੱਜ ਸਵੇਰੇ 7:30 ਵਜੇ ਪਾਣੀ ਛੱਡਣ ਦੀ ਚੇਤਾਵਨੀ ਵੀ ਜਾਰੀ ਕੀਤੀ ਸੀ। ਇਸ ਕਾਰਨ ਸਤਲੁਜ ਦੇ ਪਾਣੀ ਦਾ ਪੱਧਰ 4 ਤੋਂ 5 ਮੀਟਰ ਵਧਣ ਦੀ ਸੰਭਾਵਨਾ ਹੈ ਤੇ ਇਸ ਦੇ ਮੱਦੇਨਜ਼ਰ ਪੰਜਾਬ ਦੇ ਲੋਕਾਂ ਨੂੰ ਸੁਚੇਤ ਰਹਿਣ ਦੇ ਲਈ ਵੀ ਕਿਹਾ ਗਿਆ ਹੈ। ਬੁੱਧਵਾਰ ਨੂੰ ਵੀ ਸਵੇਰੇ ਅਤੇ ਸ਼ਾਮ ਦੋ ਵਾਰ ਪਾਣੀ ਛੱਡਿਆ ਗਿਆ ਹੈ। ਮੌਸਮ ਵਿਭਾਗ ਦੇ ਅਨੁਸਾਰ ਅੱਜ ਤੋਂ ਮੌਨਸੂਨ ਜ਼ਰੂਰ ਥੋੜਾ ਕਮਜ਼ੋਰ ਪਵੇਗਾ। ਅੱਜ ਸਿਰਮੌਰ ਅਤੇ ਸੋਲਨ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਲਈ ਪੀਲਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਪਰ 10 ਅਤੇ 11 ਅਗਸਤ ਨੂੰ ਫਿਰ ਭਾਰੀ ਮੀਂਹ ਦੇ ਲਈ ਅਲਰਟ ਜਾਰੀ ਕੀਤਾ ਗਿਆ। ਇਸ ਦੇ ਨਾਲ ਹੀ ਸ਼ੁੱਕਰਵਾਰ ਨੂੰ ਕਾਂਗੜਾ, ਸ਼ਿਮਲਾ, ਸੋਲਨ ਅਤੇ ਸਿਰਮੌਰ ਦੇ ਲਈ ਅਤੇ ਕੱਲ੍ਹ ਯਾਨੀ ਕਿ 9 ਅਗਸਤ ਨੂੰ ਉਹਨਾਂ ਬਿਲਾਸਪੁਰ, ਹਮੀਰਪੁਰ, ਕਾਂਗੜਾ ਅਤੇ ਮੰਡੀ ਜ਼ਿਲ੍ਹਿਆਂ ਦੇ ਲਈ ਮੀਂਹ ਦੇ ਲਈ ਪੀਲਾ ਅਲਰਟ ਵੀ ਜਾਰੀ ਕੀਤਾ ਹੋਇਆ ਹੈ। ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਜ਼ਿਲ੍ਹੇ ਦੇ ਵਿੱਚ ਬੁੱਧਵਾਰ ਰਾਤ 10 ਵਜੇ ਬੱਦਲ ਫਟ ਗਿਆ। ਇਸ ਕਾਰਨ ਰਾਮਪੁਰ ਦੇ ਦਰਸ਼ਲ ਨਾਲੇ ਦੇ ਵਿੱਚ ਹੜ੍ਹ ਆ ਗਿਆ। ਇਸ ਕਾਰਨ ਰਾਤ ਭਰ ਤਕਲੀਚ ਬਾਜ਼ਾਰ ਦੇ ਵਿੱਚ ਹਫੜਾ ਦਫੜੀ ਮਚ ਗਈ ਤੇ ਰਾਤ ਨੂੰ ਹੀ ਬਾਜ਼ਾਰ ਦੇ ਵਿੱਚ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਭੇਜ ਦਿੱਤਾ ਗਿਆ।
ਇਹ ਘਟਨਾ ਰਾਮਪੁਰ ਦੇ ਦਰਸ਼ਾਲ ਇਲਾਕੇ ਦੇ ਵਿੱਚ ਵਾਪਰੀ ਹੈ ਤੇ ਨਾਲੇ ਵਿੱਚ ਬੱਦਲ ਫਟਣ ਕਾਰਨ ਕੋਈ ਜਾਨੀ ਜਾਂ ਮਾਲੀ ਨੁਕਸਾਨ ਤਾਂ ਨਹੀਂ ਹੋਇਆ। ਪਿਛਲੇ 24 ਘੰਟਿਆਂ ਦੌਰਾਨ ਨੈਣਾ ਦੇਵੀ ਦੇ ਵਿੱਚ ਸਭ ਤੋਂ ਵੱਧ 92.6 ਮਿਲੀਮੀਟਰ ਮੀਂਹ ਪਿਆ ਤੇ ਰਾਏਪੁਰ ਦੇ ਮੈਦਾਨ ਦੇ ਵਿੱਚ 81.6 ਮਿਲੀਮੀਟਰ, ਪੱਛੜ ਦੇ ਵਿੱਚ 75.1 ਮਿਲੀਮੀਟਰ, ਕਾਂਗੜਾ ਦੇ ਵਿੱਚ 62.5 ਮਿਲੀਮੀਟਰ ਤੇ ਧਰਮਸ਼ਾਲਾ 'ਚ 42.5 ਮੀਟਰ ਦੇ ਨਾਲ ਨਾਲ ਨਾਇਡੂ ਦੇ ਵਿੱਚ 32.6 ਮਿਲੀਮੀਟਰ ਤੇ ਕਸੌਲੀ ਦੇ ਵਿੱਚ 32.5 ਮਿਲੀਮੀਟਰ ਤੇ ਨੰਗਲ ਡੈਮ ਦੇ ਵਿੱਚ 26.2 ਮਿਲੀਮੀਟਰ ਮੀਂਹ ਪਿਆ। ਦੱਸਦੇ ਭਾਰੀ ਬਾਰਿਸ਼ ਦੇ ਕਾਰਨ ਚੰਡੀਗੜ੍ਹ ਮਨਾਲੀ ਚਾਰ ਮਾਰਗੀ ਸੜਕ ਨੂੰ ਲਗਭਗ 40 ਘੰਟਿਆਂ ਬਾਅਦ ਬਹਾਲ ਕਰ ਦਿੱਤਾ ਗਿਆ। ਦੁਵਾੜਾ ਤੋਂ ਬਾਅਦ ਬੀਤੀ ਰਾਤ ਚਲੋਗੀ ਨੇੜੇ ਇੱਕ ਵੱਡਾ ਜ਼ਮੀਨ ਖਿਸਕ ਗਈ। ਇਸ ਦੇ ਕਾਰਨ ਹਾਈਵੇ ਦੋਵਾਂ ਥਾਵਾਂ ਤੋਂ ਬੰਦ ਹੋ ਗਿਆ ਸੀ। ਦੁਪਹਿਰ 12 ਵਜੇ ਦੋਵਾਂ ਥਾਵਾਂ ਉੱਤੇ ਹਾਈਵੇ ਨੂੰ ਬਹਾਲ ਕਰ ਦਿੱਤਾ ਗਿਆ। ਹਾਲਾਂਕਿ ਮੌਕੇ ਉੱਤੇ ਪਹਾੜੀ ਤੋਂ ਪੱਥਰ ਡਿੱਗਣ ਦਾ ਖਤਰਾ ਹਜੇ ਵੀ ਬਣਿਆ ਹੋਇਆ ਹੈ। ਦੁਵਾੜਾ ਦੇ ਵਿੱਚ ਪਹਾੜੀ ਤੋਂ ਵੱਡੀਆਂ ਚੱਟਾਨਾਂ ਡਿੱਗਣ ਦੇ ਕਾਰਨ ਚਾਰ ਮਾਰਗੀ ਫਲਾਈਓਵਰ ਪੁਲ ਨੂੰ ਵੀ ਨੁਕਸਾਨ ਪਹੁੰਚਿਆ। ਹਾਈਵੇ ਬੰਦ ਹੋਣ ਦੇ ਕਾਰਨ ਅੱਜ ਦੁਪਹਿਰ 12 ਵਜੇ ਤੱਕ ਸੈਂਕੜੇ ਵਾਹਨ ਸੜਕ ਕਿਨਾਰੇ ਫਸੇ ਰਹੇ। ਖਾਣ ਪੀਣ ਦੇ ਲਈ ਨੇੜੇ ਤੇੜੇ ਹੋਟਲ ਅਤੇ ਢਾਬਿਆਂ ਦਾ ਵੀ ਕੋਈ ਪ੍ਰਬੰਧ ਨਹੀਂ ਸੀ। ਇਸ ਨੂੰ ਦੇਖਦੇ ਹੋਏ ਸਥਾਨਕ ਪ੍ਰਸ਼ਾਸਨ ਦੀ ਮਦਦ ਦੇ ਨਾਲ ਸਥਾਨਕ ਲੋਕਾਂ ਨੇ ਸੜਕ ਕਿਨਾਰੇ ਫਸੇ ਲੋਕਾਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਕੀਤਾ। ਪਹਾੜਾਂ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਇਸ ਕਾਰਨ ਬਿਲਾਸਪੁਰ ਦੇ ਵਿੱਚ ਸਤਲੁਜ ਦਰਿਆ ਉੱਤੇ ਬਣੇ ਕੋਲ ਡੈਮ ਤੋਂ 24 ਘੰਟਿਆਂ ਦੇ ਅੰਦਰ ਤੀਜੀ ਵਾਰ ਪਾਣੀ ਛੱਡਿਆ ਗਿਆ। ਕੋਲ ਡੈਮ ਪ੍ਰਬੰਧਨ ਨੇ ਅੱਜ ਸਵੇਰੇ 7:30 ਵਜੇ ਪਾਣੀ ਛੱਡਣ ਦੀ ਚੇਤਾਵਨੀ ਵੀ ਕੀਤੀ ਸੀ। ਕੋਲ ਡੈਮ ਪ੍ਰਬੰਧਨ ਨੇ ਅੱਜ ਸਵੇਰੇ 7:30 ਵਜੇ ਪਾਣੀ ਛੱਡਣ ਦੀ ਚੇਤਾਵਨੀ ਵੀ ਜਾਰੀ ਕੀਤੀ ਸੀ। ਇਸ ਕਾਰਨ ਸਤਲੁਜ ਦੇ ਪਾਣੀ ਦਾ ਪੱਧਰ 4 ਤੋਂ 5 ਮੀਟਰ ਵਧਣ ਦੀ ਸੰਭਾਵਨਾ ਹੈ ਤੇ ਇਸ ਦੇ ਮੱਦੇਨਜ਼ਰ ਪੰਜਾਬ ਦੇ ਲੋਕਾਂ ਨੂੰ ਸੁਚੇਤ ਰਹਿਣ ਦੇ ਲਈ ਵੀ ਕਿਹਾ ਗਿਆ ਹੈ। ਬੁੱਧਵਾਰ ਨੂੰ ਵੀ ਸਵੇਰੇ ਅਤੇ ਸ਼ਾਮ ਦੋ ਵਾਰ ਪਾਣੀ ਛੱਡਿਆ ਗਿਆ ਹੈ। ਮੌਸਮ ਵਿਭਾਗ ਦੇ ਅਨੁਸਾਰ ਅੱਜ ਤੋਂ ਮੌਨਸੂਨ ਜ਼ਰੂਰ ਥੋੜਾ ਕਮਜ਼ੋਰ ਪਵੇਗਾ। ਅੱਜ ਸਿਰਮੌਰ ਅਤੇ ਸੋਲਨ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਲਈ ਪੀਲਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਪਰ 10 ਅਤੇ 11 ਅਗਸਤ ਨੂੰ ਫਿਰ ਭਾਰੀ ਮੀਂਹ ਦੇ ਲਈ ਅਲਰਟ ਜਾਰੀ ਕੀਤਾ ਗਿਆ। ਇਸ ਦੇ ਨਾਲ ਹੀ ਸ਼ੁੱਕਰਵਾਰ ਨੂੰ ਕਾਂਗੜਾ, ਸ਼ਿਮਲਾ, ਸੋਲਨ ਅਤੇ ਸਿਰਮੌਰ ਦੇ ਲਈ ਅਤੇ ਕੱਲ੍ਹ ਯਾਨੀ ਕਿ 9 ਅਗਸਤ ਨੂੰ ਉਹਨਾਂ ਬਿਲਾਸਪੁਰ, ਹਮੀਰਪੁਰ, ਕਾਂਗੜਾ ਅਤੇ ਮੰਡੀ ਜ਼ਿਲ੍ਹਿਆਂ ਦੇ ਲਈ ਮੀਂਹ ਦੇ ਲਈ ਪੀਲਾ ਅਲਰਟ ਵੀ ਜਾਰੀ ਕੀਤਾ ਹੋਇਆ ਹੈ। ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਜ਼ਿਲ੍ਹੇ ਦੇ ਵਿੱਚ ਬੁੱਧਵਾਰ ਰਾਤ 10 ਵਜੇ ਬੱਦਲ ਫਟ ਗਿਆ। ਇਸ ਕਾਰਨ ਰਾਮਪੁਰ ਦੇ ਦਰਸ਼ਲ ਨਾਲੇ ਦੇ ਵਿੱਚ ਹੜ੍ਹ ਆ ਗਿਆ। ਇਸ ਕਾਰਨ ਰਾਤ ਭਰ ਤਕਲੀਚ ਬਾਜ਼ਾਰ ਦੇ ਵਿੱਚ ਹਫੜਾ ਦਫੜੀ ਮਚ ਗਈ ਤੇ ਰਾਤ ਨੂੰ ਹੀ ਬਾਜ਼ਾਰ ਦੇ ਵਿੱਚ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਭੇਜ ਦਿੱਤਾ ਗਿਆ। ਇਹ ਘਟਨਾ ਰਾਮਪੁਰ ਦੇ ਦਰਸ਼ਾਲ ਇਲਾਕੇ ਦੇ ਵਿੱਚ ਵਾਪਰੀ ਹੈ ਤੇ ਨਾਲੇ ਵਿੱਚ ਬੱਦਲ ਫਟਣ ਕਾਰਨ ਕੋਈ ਜਾਨੀ ਜਾਂ ਮਾਲੀ ਨੁਕਸਾਨ ਤਾਂ ਨਹੀਂ ਹੋਇਆ। ਪਿਛਲੇ 24 ਘੰਟਿਆਂ ਦੌਰਾਨ ਨੈਣਾ ਦੇਵੀ ਦੇ ਵਿੱਚ ਸਭ ਤੋਂ ਵੱਧ 92.6 ਮਿਲੀਮੀਟਰ ਮੀਂਹ ਪਿਆ ਤੇ ਰਾਏਪੁਰ ਦੇ ਮੈਦਾਨ ਦੇ ਵਿੱਚ 81.6 ਮਿਲੀਮੀਟਰ, ਪੱਛੜ ਦੇ ਵਿੱਚ 75.1 ਮਿਲੀਮੀਟਰ, ਕਾਂਗੜਾ ਦੇ ਵਿੱਚ 62.5 ਮਿਲੀਮੀਟਰ ਤੇ ਧਰਮਸ਼ਾਲਾ 'ਚ 42.5 ਮੀਟਰ ਦੇ ਨਾਲ ਨਾਲ ਨਾਇਡੂ ਦੇ ਵਿੱਚ 32.6 ਮਿਲੀਮੀਟਰ ਤੇ ਕਸੌਲੀ ਦੇ ਵਿੱਚ 32.5 ਮਿਲੀਮੀਟਰ ਤੇ ਨੰਗਲ ਡੈਮ ਦੇ ਵਿੱਚ 26.2 ਮਿਲੀਮੀਟਰ ਮੀਂਹ ਪਿਆ। ਦੱਸੇ ਭਾਰੀ ਬਾਰਿਸ਼ ਦੇ ਕਾਰਨ ਚੰਡੀਗੜ੍ਹ ਮਨਾਲੀ ਚਾਰ ਮਾਰਗੀ ਸੜਕ ਨੂੰ ਲਗਭਗ 40 ਘੰਟਿਆਂ ਬਾਅਦ ਬਹਾਲ ਕਰ ਦਿੱਤਾ ਗਿਆ। ਦੁਵਾੜਾ ਤੋਂ ਬਾਅਦ ਬੀਤੀ ਰਾਤ ਝਲੋਗੀ ਨੇੜੇ ਇੱਕ ਵੱਡਾ ਜ਼ਮੀਨ ਖਿਸਕ ਗਈ। ਇਸ ਦੇ ਕਾਰਨ ਹਾਈਵੇ ਦੋਵਾਂ ਥਾਵਾਂ ਤੋਂ ਬੰਦ ਹੋ ਗਿਆ ਸੀ। ਦੁਪਹਿਰ 12 ਵਜੇ ਦੋਵਾਂ ਥਾਵਾਂ ਉੱਤੇ ਹਾਈਵੇ ਨੂੰ ਬਹਾਲ ਕਰ ਦਿੱਤਾ ਗਿਆ। ਹਾਲਾਂਕਿ ਮੌਕੇ ਉੱਤੇ ਪਹਾੜੀ ਤੋਂ ਪੱਥਰ ਡਿੱਗਣ ਦਾ ਖਤਰਾ ਹਜੇ ਵੀ ਬਣਿਆ ਹੋਇਆ ਹੈ। ਦੁਵਾੜਾ ਦੇ ਵਿੱਚ ਪਹਾੜੀ ਤੋਂ ਵੱਡੀਆਂ ਚੱਟਾਨਾਂ ਡਿੱਗਣ ਦੇ ਕਾਰਨ ਚਾਰ ਮਾਰਗੀ ਫਲਾਈਓਵਰ ਪੁਲ ਨੂੰ ਵੀ ਨੁਕਸਾਨ ਪਹੁੰਚਿਆ। ਹਾਈਵੇ ਬੰਦ ਹੋਣ ਦੇ ਕਾਰਨ ਅੱਜ ਦੁਪਹਿਰ 12 ਵਜੇ ਤੱਕ ਸੈਂਕੜੇ ਵਾਹਨ ਸੜਕ ਕਿਨਾਰੇ ਫਸੇ ਰਹੇ। ਖਾਣ ਪੀਣ ਦੇ ਲਈ ਨੇੜੇ ਤੇੜੇ ਹੋਟਲ ਅਤੇ ਢਾਬਿਆਂ ਦਾ ਵੀ ਕੋਈ ਪ੍ਰਬੰਧ ਨਹੀਂ ਸੀ। ਇਸ ਨੂੰ ਦੇਖਦੇ ਹੋਏ ਸਥਾਨਕ ਪ੍ਰਸ਼ਾਸਨ ਦੀ ਮਦਦ ਦੇ ਨਾਲ ਸਥਾਨਕ ਲੋਕਾਂ ਨੇ ਸੜਕ ਕਿਨਾਰੇ ਫਸੇ ਲੋਕਾਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਕੀਤਾ। ਪਹਾੜਾਂ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਇਸ ਕਾਰਨ ਬਿਲਾਸਪੁਰ ਦੇ ਵਿੱਚ ਸਤਲੁਜ ਦਰਿਆ ਉੱਤੇ ਬਣੇ ਕੋਲ ਡੈਮ ਤੋਂ 24 ਘੰਟਿਆਂ ਦੇ ਅੰਦਰ ਤੀਜੀ ਵਾਰ ਪਾਣੀ ਛੱਡਿਆ ਗਿਆ। ਕੋਲ ਡੈਮ ਪ੍ਰਬੰਧਨ ਨੇ ਅੱਜ ਸਵੇਰੇ 7:30 ਵਜੇ ਪਾਣੀ ਛੱਡਣ ਦੀ ਚੇਤਾਵਨੀ ਵੀ ਕੀਤੀ ਸੀ। ਕੋਲ ਡੈਮ ਪ੍ਰਬੰਧਨ ਨੇ ਅੱਜ ਸਵੇਰੇ 7:30 ਵਜੇ ਪਾਣੀ ਛੱਡਣ ਦੀ ਚੇਤਾਵਨੀ ਵੀ ਜਾਰੀ ਕੀਤੀ ਸੀ। ਇਸ ਕਾਰਨ ਸਤਲੁਜ ਦੇ ਪਾਣੀ ਦਾ ਪੱਧਰ 4 ਤੋਂ 5 ਮੀਟਰ ਵਧਣ ਦੀ ਸੰਭਾਵਨਾ ਹੈ ਤੇ ਇਸ ਦੇ ਮੱਦੇਨਜ਼ਰ ਪੰਜਾਬ ਦੇ ਲੋਕਾਂ ਨੂੰ ਸੁਚੇਤ ਰਹਿਣ ਦੇ ਲਈ ਵੀ ਕਿਹਾ ਗਿਆ ਹੈ। ਬੁੱਧਵਾਰ ਨੂੰ ਵੀ ਸਵੇਰੇ ਅਤੇ ਸ਼ਾਮ ਦੋ ਵਾਰ ਪਾਣੀ ਛੱਡਿਆ ਗਿਆ ਹੈ। ਮੌਸਮ ਵਿਭਾਗ ਦੇ ਅਨੁਸਾਰ ਅੱਜ ਤੋਂ ਮੌਨਸੂਨ ਜ਼ਰੂਰ ਥੋੜਾ ਕਮਜ਼ੋਰ ਪਵੇਗਾ। ਅੱਜ ਸਿਰਮੌਰ ਅਤੇ ਸੋਲਨ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਲਈ ਪੀਲਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਪਰ 10 ਅਤੇ 11 ਅਗਸਤ ਨੂੰ ਫਿਰ ਭਾਰੀ ਮੀਂਹ ਦੇ ਲਈ ਅਲਰਟ ਜਾਰੀ ਕੀਤਾ ਗਿਆ। ਇਸ ਦੇ ਨਾਲ ਹੀ ਸ਼ੁੱਕਰਵਾਰ ਨੂੰ ਕਾਂਗੜਾ, ਸ਼ਿਮਲਾ, ਸੋਲਨ ਅਤੇ ਸਿਰਮੌਰ ਦੇ ਲਈ ਅਤੇ ਕੱਲ੍ਹ ਯਾਨੀ ਕਿ 9 ਅਗਸਤ ਨੂੰ ਉਹਨਾਂ ਬਿਲਾਸਪੁਰ, ਹਮੀਰਪੁਰ, ਕਾਂਗੜਾ ਅਤੇ ਮੰਡੀ ਜ਼ਿਲ੍ਹਿਆਂ ਦੇ ਲਈ ਮੀਂਹ ਦੇ ਲਈ ਪੀਲਾ ਅਲਰਟ ਵੀ ਜਾਰੀ ਕੀਤਾ ਹੋਇਆ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।